ਕਿੱਥੇ ਆ ਕੇ ਮੁੱਕਣੀ ਹੈ ਜੀ। ਅਸੀਂ ਬਣਦੇ ਬੜੇ ਹੀ ਸਿਆਣੇ ਆ, ਇਹ ਸਾਡੀ ਬੜੀ ਨਦਾਨੀ ਹੈ। ਅਸੀਂ ਆਪਣੀ ਗਲਤੀ ਨਹੀਂ ਮੰਨਦੇ, ਬਸ ਇਹੋ ਇੱਕ ਪਰੇਸ਼ਾਨੀ ਹੈ। ਅਸੀਂ ਆਪਣੀ ਗਲਤੀ ਨਹੀਂ ਮੰਨਦੇ, ਬਸ ਇਹੋ ਇੱਕ ਪਰੇਸ਼ਾਨੀ ਹੈ। ਅਸੀਂ ਖੁਦ ਕਦੇ ਵੀ ਨਹੀਂ ਸਮਝੇ, ਸਮਝਾਉਣਾ ਚਾਹੁੰਦੇ ਦੂਜੇ ਨੂੰ। ਅਸੀਂ ਆਪ ਕਦੇ ਵੀ ਨਹੀਂ ਝੁਕਦੇ, ਝੁਕਾਉਣਾ ਚਾਹੁੰਦੇ ਦੂਜੇ ਨੂੰ। ਅਸੀਂ ਆਪ ਕਦੇ ਵੀ ਨਹੀਂ ਝੁਕਦੇ, ਝੁਕਾਉਣਾ ਚਾਹੁੰਦੇ ਦੂਜੇ ਨੂੰ। ਸਾਨੂੰ ਕਿਤੋਂ ਸਕੂਨ ਨਹੀਂ ਮਿਲ ਸਕਿਆ, ਅਸੀਂ ਭੱਜਦੇ ਫਿਰਦੇ ਚਿਰਦੇ ਹਾਂ। ਸਾਨੂੰ ਆਪਣੀ ਗਲਤੀ ਨਹੀਂ ਦਿਸਦੀ, ਦੂਜਿਆਂ ਦੀ ਲੱਭਦੇ। ਨਾਲ ਨਾਲ ਸਾਥ ਦੇ ਦਿਆ ਕਰੋ ਜੀ। ਦੂਜਿਆਂ ਦੀ ਲੱਭਦੇ ਫਿਰਦੇ ਹਾਂ ਕਿ ਚੰਗਾ ਹੋਵੇ ਵੱਲ ਜੇ ਆਜੇ, ਸੱਚੋ ਸੱਚ ਨੂੰ ਸੁਣਨੇ ਦਾ, ਸੱਚੋ ਸੱਚ ਨੂੰ ਕਹਿਣੇ ਦਾ, ਤੇ ਸੱਚ ਦੀ ਤਾਣੀ ਬੁਣਨੇ ਦਾ, ਆਪਣੇ ਵੱਲ ਝਾਤੀ ਮਾਰਨ ਦਾ, ਤੇ ਆਪਣਾ ਆਪ ਉਸਾਰਨ ਦਾ, ਆਪਣੀ ਹਉਮੈ ਨੂੰ ਛੱਡਣ ਦਾ, ਤੇ ਆਪਾ ਗੁਰੂ ਤੋਂ ਵਾਰਨ ਦਾ। ਆਪਣੀ ਹਉਮੈ ਨੂੰ ਛੱਡਣ ਦਾ ਤੇ ਆਪਾ ਗੁਰੂ ਤੋਂ ਵਾਰਨ ਦਾ, ਤੇ ਕੁੱਲ ਕਾਇਨਾਤ ਦੇ ਮਾਲਕ ਨੂੰ ਹਰ ਇੱਕ ਸ਼ੈ ਚੋਂ ਵੇਖਣ ਦਾ। ਇਹ ਵਿਸ਼ਾ ਲਾਲ ਸਿਆਂ ਹੋਰ ਨਹੀਂ, ਇਹ ਵਿਸ਼ਾ ਸਵੈ ਸਰਵੇਖਣ ਦਾ।